ਕੈਨੇਡਾ ਦੇ ਵਿੱਚ ਹੈ ਜੀ, ਇਲੈਕਟ੍ਰਿਕ ਕਾਰਾਂ ਦੀ ਵਿਕਰੀ ਦੇ ਵਿੱਚ ਕਾਫੀ ਕਮੀ ਆਈ ਹੈ, ਕਾਫੀ ਘਟ ਗਈਆਂ ਨੇ ਇਲੈਕਟ੍ਰਿਕ ਕਾਰਾਂ ਦੀ ਵਿਕਰੀ ਜਿਹੜੀ ਹੈ, ਉਹਦਾ ਕੀ ਕਾਰਨ ਤੁਸੀਂ ਸਮਝਦੇ ਹੋ?
ਜੇ ਇਸ ਤਰ੍ਹਾਂ ਕਹਿ ਲਈਏ ਕਿ ਜਿਹੜੀ ਚੀਜ਼ ਦੀ ਉਮੀਦ ਹੋਵੇ ਨਾ ਕਿ ਆਹ ਗਰੋ ਕਰੇਗੀ ਤੇ ਉਨੀ ਨਾ ਕਰੇ, ਤਾਂ ਫਿਰ ਇੱਦਾਂ ਸਮਝਿਆ ਜਾਂਦਾ ਕਿ ਖੜੋਤ ਆ ਗਈ ਹੈ ਜਾਂ ਘਟ ਗਈ ਹੈ।
ਜੀ ਹੂੰ ਹੂੰ ਜੀ।
ਬਹੁਤ ਜ਼ਿਆਦਾ ਨਹੀਂ ਘਟੀ, ਪਰ ਘਟਣਾ ਹੀ ਆਪਣੇ ਆਪ ਦੇ ਵਿੱਚ ਚਿੰਤਾਜਨਕ ਹੈ।
ਹੂੰ ਹੂੰ
ਇਹ ਕੈਨੇਡਾ ਦੀ ਕਹਾਣੀ ਹੈ। ਇੱਥੇ ਮਲਟੀਪਲ ਰੀਜ਼ਨ ਨੇ, ਉਹਦੇ ਬਾਰੇ ਅਸੀਂ ਗੱਲਬਾਤ ਜਿਹੜੀ ਹੈ ਜੀ ਕਰਦੇ ਹਾਂ।
ਜੀ।
ਇਲੈਕਟ੍ਰਿਕ ਵਹੀਕਲ ਸੇਲਸ ਜਿਹੜੀਆਂ ਨੇ ਪੂਰੇ ਕੈਨੇਡਾ ਦੇ ਵਿੱਚ ਲਗਾਤਾਰ ਤੀਸਰੇ ਸਾਲ ਦੇ ਵਿੱਚ ਘਟ ਗਈਆਂ ਨੇ। ਇੱਕ ਨਵਾਂ ਸਰਵੇ ਜਿਹੜਾ ਆਟੋ ਟਰੇਡਰ ਦੁਆਰਾ ਕੀਤਾ ਗਿਆ, ਉਹਦੇ ਵਿੱਚ ਦੱਸਿਆ ਗਿਆ ਕਿ ਲਗਾਤਾਰ ਤੀਸਰੇ ਤੀ ਤੀਜਾ ਸਾਲ ਆ ਗਿਆ ਜਦੋਂ ਸੇਲਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਗਿਰਾਵਟ ਆਈ ਹੈ। ਦੋ ਹਜ਼ਾਰ ਬਾਈ ਤੋਂ ਲੈ ਕੇ ਕੰਮ ਸ਼ੁਰੂ ਹੋਇਆ, ਉਸ ਦੇ ਵਿੱਚ ਕਈ ਰੀਜ਼ਨ ਬਣ ਗਏ। ਪਿਛਲੀ ਸਰਕਾਰ ਦਾ ਰੀਜ਼ਨ ਇਹ ਸਮਝ ਲਈਏ ਕਿ ਜਸਟਿਨ ਟਰੂਡੋ ਹੋਰਾਂ ਦੀ ਸਰਕਾਰ ਵੇਲੇ ਜਿਹੜੀਆਂ ਰਿਬੇਟਸ ਜਿਹੜੀਆਂ ਸੀ ਉਹ ਐਕਸਪਾਇਰ ਹੋ ਗਈਆਂ, ਜਿਹੜੀ ਦਿੱਤੀ ਗਈ ਸੀ ਕਿ ਨਵੀਂ ਗੱਡੀ ਤੁਸੀਂ ਇਲੈਕਟ੍ਰਿਕ ਵਹੀਕਲ ਲਓਗੇ ਤੇ ਫੈਡਰਲ ਸਰਕਾਰ ਤੁਹਾਨੂੰ ਕੋਈ ਨਾ ਕੋਈ ਦੇਵੇਗੀ, ਉਹ ਪ੍ਰੋਗਰਾਮ ਖਤਮ ਹੋ ਗਿਆ। ਉਸ ਤੋਂ ਬਾਅਦ ਕੋਈ ਨਵਾਂ ਸ਼ੁਰੂ ਨਹੀਂ ਕੀਤਾ ਗਿਆ। ਉੱਪਰੋਂ ਆ ਗਏ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ, ਉਹਨਾਂ ਨੇ ਜਿਹੜੀਆਂ ਨੀਤੀਆਂ ਸ਼ੁਰੂ ਕੀਤੀਆਂ ਉਹਦੇ ਨਾਲ ਹੋਰ ਜ਼ਿਆਦਾ ਲੋਕਾਂ ਨੂੰ ਝਟਕਾ ਲੱਗਾ ਤੇ ਲੋਕਾਂ ਨੇ ਆਪਣੀਆਂ ਪਲਾਨਸ ਜਿਹੜੀਆਂ ਸੀ ਉਹ ਅੱਗੇ ਪਾ ਦਿੱਤੀਆਂ। ਜੇ ਸਭ ਤੋਂ ਪ੍ਰਮੁੱਖ ਕਾਰਨ ਜਿਹੜਾ ਕੈਨੇਡਾ ਦੇ ਵਿੱਚ ਜਦੋਂ ਲੋਕਾਂ ਨੂੰ ਪੁੱਛਿਆ ਜਾ ਗਿਆ ਕਿ ਕੀ ਕਾਰਨ ਹੈ ਕਿ ਤੁਸੀਂ ਉਨੀ ਜ਼ਿਆਦਾ ਸ਼ਿੱਦਤ ਨਾਲ ਇਲੈਕਟ੍ਰਿਕ ਗੱਡੀ ਖਰੀਦਣ ਬਾਰੇ ਨਹੀਂ ਸੋਚ ਰਹੇ, ਤਾਂ ਉਹਦਾ ਮਤਲਬ ਇਹ ਹੈ ਕਿ ਜਿਹੜੀ ਇਹ ਜਿਹੜੀ ਜਿਹੜੇ ਜਿਹੜੇ ਲੋਕ ਝਿਜਕਦੇ ਸੀ ਕਿ ਗੱਡੀ ਅਸੀਂ ਖਰੀਦਣੀ ਹੈ, ਉਹ ਉਹ ਤਕਰੀਬਨ ਅਠੱਤਰ ਪਰਸੈਂਟ 'ਤੇ ਲੋਕ ਉਹਨਾਂ ਦੇ ਆ ਕੇ ਜਿਹੜੇ ਕਹਿੰਦੇ ਕੰਸਰਨ ਹੈ ਸਾਨੂੰ। ਅਤੇ ਕੰਸਰਨ ਕਿਹੜੇ ਕਿਹੜੇ ਨੇ ਇਹਨਾਂ ਵਿੱਚ? ਕਹਿੰਦੇ ਨੇ ਕਿ ਇਹ ਜਿਹੜਾ ਐਕਸਪੈਂਸਿਵ ਇਲੈਕਟ੍ਰਿਕ ਵਹੀਕਲ ਜਿਹੜਾ ਹੈ, ਇਹ ਜ਼ਿਆਦਾ ਕੀਮਤ ਹੈ ਇਸ ਦੀ ਦੂਸਰੀਆਂ ਗੱਡੀਆਂ ਨਾਲੋਂ ਜ਼ਿਆਦਾ। ਔਰ ਹੋਰ ਬਹੁਤ ਸਾਰੇ ਰੀਜ਼ਨ ਨੇ ਜਿਹਦੇ ਵਿੱਚ ਜਿਹੜਾ ਇਨਫਰਾਸਟਰਕਚਰ ਹੈ, ਖਾਸ ਤੌਰ 'ਤੇ ਚਾਰਜਿੰਗ ਦਾ, ਉਹਦਾ ਘੱਟ ਹੋਣਾ। ਕੈਨੇਡਾ ਇੱਕ ਲੰਬਾ ਚੌੜਾ ਮੁਲਕ ਹੈ, ਦੂਰ ਦੂਰ ਆਬਾਦੀ ਹੈ। ਜੇ ਸ਼ਹਿਰਾਂ ਦੇ ਵਿੱਚ ਜਿੰਨੇ ਫਿਰ ਥੋੜ੍ਹਾ ਜਿਹਾ ਹਟਵਾਂ ਜਾਣਾ ਹੋਵੇ ਕਿਤੇ ਤਾਂ ਕਾਫੀ ਜ਼ਿਆਦਾ ਟਰੈਵਲ ਕਰਨਾ ਪੈਂਦਾ, ਅਤੇ ਉਸ ਮਾਮਲੇ ਦੇ ਵਿੱਚ ਫਿਰ ਇਲੈਕਟ੍ਰਿਕ ਗੱਡੀ ਨੂੰ ਬਹੁਤਾ ਜਿਹੜਾ ਵਾਇਬਲ ਕਈ ਵਾਰੀ ਨਹੀਂ ਸਮਝਿਆ ਜਾਂਦਾ, ਜਾਂ ਇੱਕ ਇੱਕ ਸੰਤੁਸ਼ਟੀ ਜਿਹੀ ਹੁੰਦੀ ਆ ਉਹ ਨਹੀਂ ਮਹਿਸੂਸ ਹੁੰਦੀ, ਭਾਵੇਂ ਕਿ ਠੀਕ ਹੀ ਹੋਵੇ। ਅਗਲਾ ਕਾਰਨ ਹੈ ਜ਼ਿਆਦਾ ਠੰਡ। ਜ਼ਿਆਦਾ ਠੰਡਾ ਮੁਲਕ ਹੈ ਅਤੇ ਉਹਦੇ ਕਰਕੇ ਕੈਨੇਡਾ ਦੇ ਵਿੱਚ ਥੋੜ੍ਹਾ ਲੋਕ ਝਿਜਕਦੇ ਨੇ ਕਿ ਜੇ ਕਿਤੇ ਫਸ ਗਏ ਤਾਂ ਫਿਰ ਕੀ ਹੋਵੇਗਾ। ਹੁਣ ਇਹਦੇ ਨਾਲ ਨਾਲ ਕੁਛ ਇਹੋ ਜਿਹੀਆਂ ਗੱਲਾਂ ਆ ਗਈਆਂ ਜਿਹਦੇ ਕਰਕੇ ਸਰਕਾਰ ਦੀ ਜਿਹੜੀ ਰਿਬੇਟ ਵਾਲੀ ਮੈਂ ਗੱਲ ਕੀਤੀ ਹੈ ਕਿ ਅਫੋਰਡੇਬਿਲਟੀ ਜਿਹੜੀ ਆ ਉਹ ਉਨੀ ਜ਼ਿਆਦਾ ਨਹੀਂ, ਜਿਹਦੇ ਕਰਕੇ ਲੋਕਾਂ ਨੂੰ ਸੋ ਲੋਕ ਸੋਚਣ ਕਿ ਹਾਂ ਇਸ ਚੀਜ਼ ਦਾ ਫਾਇਦਾ ਹੋ ਰਿਹਾ, ਸਰਕਾਰ ਹਿੱਸਾ ਪਾ ਰਹੀ ਹੈ। ਸਰਕਾਰ ਹਿੱਸਾ ਪਾਵੇ ਤਾਂ ਫਿਰ ਲੋਕ ਕਹਿਣਗੇ ਕਿ ਵਾਕਿਆ ਫਰਕ ਹੈ।
ਹੁਣ ਸਰਵੇ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤਾਜ਼ਾ ਹੋਇਆ, ਉਹਦੇ ਵਿੱਚ ਬਤਾਲੀ ਪਰਸੈਂਟ ਕੈਨੇਡੀਅਨ ਕਹਿੰਦੇ ਨੇ ਕਿ ਆਪਣੀ ਗੱਡੀ ਜਿਹੜੀ ਅਗਲੀ ਹੈ ਉਹ ਇਲੈਕਟ੍ਰਿਕ ਅਸੀਂ ਖਰੀਦਣ ਬਾਰੇ ਸੋਚ ਰਹੇ ਹਾਂ, ਜਦ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹੋ ਹੀ ਅੰਕੜਾ ਜਿਹੜਾ ਸੀ ਛਿਆਲੀ ਪਰਸੈਂਟ ਸੀ ਤੇ ਉਨੱਤੀ ਸਿਰਫ ਉਨੱਤੀ ਪਰਸੈਂਟ ਜਿਹੜੇ ਨੇ ਉਹ ਸ਼ੋਰ ਜਾਪਦੇ ਨੇ ਕਿ ਇਲੈਕਟ੍ਰਿਕ ਗੱਡੀ ਹੀ ਖਰੀਦਣੀ ਹੈ, ਜਦ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਅੰਕੜਾ ਚਾਲੀ ਪਰਸੈਂਟ ਸੀ। ਸੋ ਗਿਆਰਾਂ ਪਰਸੈਂਟ ਦੀ ਲੋਕਾਂ ਦੀ ਚਾਹਤ ਦੇ ਵਿੱਚ ਹੀ ਗਿਰਾਵਟ ਹੈ। ਹੁਣ ਸਰਕਾਰ ਨੇ ਜਿਹੜੀਆਂ ਆਪਣੀ ਰਿਬੇਟ ਸੀਗੀਆਂ ਜਨਵਰੀ ਦੇ ਵਿੱਚ, ਉਹਨਾਂ ਦੀਆਂ ਖਤਮ ਹੋ ਗਈਆਂ। ਰਿਬੇਟ ਦੇ ਵਿੱਚ ਪੰਜ ਹਜ਼ਾਰ ਤੱਕ ਜਿਹੜਾ ਸੀ ਉਹ ਮਿਲਦਾ ਸੀ ਜ਼ੀਰੋ ਐਮਿਸ਼ਨ ਪੈਸੇਂਜਰ ਵਹੀਕਲ ਲੈਣ ਤੇ। ਇਹਦੇ ਉਲਟ ਹੋਇਆ ਕੀ ਕਿ ਅਲਬਰਟਾ ਸੂਬਾ ਜਿਹੜਾ ਕਿ ਬਹੁਤਾ ਪਸੰਦ ਨਹੀਂ ਕਰ ਰਿਹਾ ਕਿ ਸਰਕਾਰ ਨੇ ਮਿੱਥਿਆ ਹੋਇਆ ਕਿ ਅਗਲੇ ਕੁਝ ਸਾਲਾਂ ਦੇ ਵਿੱਚ ਜਿਹੜੀ ਹੈ ਅਸੀਂ ਟੋਟਲ ਗੱਡੀਆਂ ਜਿਹੜੀਆਂ ਨੇ ਕੈਨੇਡਾ ਦੇ ਵਿੱਚ ਇਲੈਕਟ੍ਰਿਕ ਹੀ ਸੇਲ ਕਰਨੀਆਂ ਨਵੀਆਂ, ਦੂਸਰੀਆਂ ਗੈਸੋਲੀਨ ਗੱਡੀਆਂ ਵਿਕਣਗੀਆਂ ਨਹੀਂ। ਇਹ ਕੈਨੇਡੀਅਨ ਸਰਕਾਰ ਨੇ ਇੱਕ ਰੱਖਿਆ ਹੋਇਆ ਦੋ ਹਜ਼ਾਰ ਪੈਂਤੀ ਤੱਕ ਆ ਸ਼ਾਇਦ। ਉਹਦੇ ਉਲਟ ਕੋਈ ਸਰਕਾਰਾਂ ਇਸ ਨੂੰ ਪਸੰਦ ਨਹੀਂ ਕਰ ਰਹੀਆਂ ਇਸ ਸਕੀਮ ਨੂੰ। ਉਹ ਕਿਹੜੀਆਂ ਸਰਕਾਰਾਂ ਨੇ? ਅਲਬਰਟਾ ਦੀ ਸਰਕਾਰ ਹੈ, ਕਿਉਂਕਿ ਅਲਬਰਟਾ ਵਿੱਚ ਤੇਲ ਬਹੁਤਾ ਨਿਕਲਦਾ ਤੇ ਉਹਨਾਂ ਨੇ ਵੇਚਣਾ ਵੀ ਹੈ ਕਿਤੇ। ਉਹਨਾਂ ਨੇ ਸਗੋਂ ਉਲਟਾ ਦੋ ਸੌ ਡਾਲਰ ਸਾਲਾਨਾ ਇੱਕ ਜਿਹੜਾ ਸੀ ਰੋਡ ਟੈਕਸ ਲਾ ਦਿੱਤਾ, ਜਿਹਦੇ ਤਹਿਤ ਹਰ ਇਲੈਕਟ੍ਰਿਕ ਗੱਡੀ ਵਾਲੇ ਨੂੰ ਦੋ ਸੌ ਡਾਲਰ ਜਿਹੜਾ ਹਰ ਸਾਲ ਦੇਣਾ ਪਵੇਗਾ। ਸੋ ਇਹਦੇ ਵਿੱਚ ਜੋ ਇੱਕ ਲੋਕਾਂ ਨੂੰ ਇੱਕ ਖੁਸ਼ੀ ਜਿਹੀ ਹੋਣੀ ਚਾਹੀਦੀ ਸੀ ਜਾਂ ਇੱਕ ਲੋਕਾਂ ਦੀ ਖਾਹਿਸ਼ ਹੋਣੀ ਚਾਹੀਦੀ ਸੀ ਕਿ ਅਸੀਂ ਅਗਲੀ ਗੱਡੀ ਆਹ ਲੈਣੀ ਹੈ, ਉਹ ਨਹੀਂ ਲੈਣ ਦੇ ਬਾਰੇ ਬਹੁਤਾ ਸੋਚ ਰਿਹਾ। ਉਹ ਗਿਣਤੀ ਉੱਥੇ ਕੀ ਹੈ, ਬਲਕਿ ਉਸ ਤੋਂ ਵੀ ਕੁਛ ਥੱਲੇ ਜਿਹੀ ਜਿਹੜੀ ਹੈ ਉਹ ਆ ਚੁੱਕੀ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਜਿੰਨੀਆਂ ਗੱਡੀਆਂ ਕੈਨੇਡਾ ਵਿੱਚ ਵਿਕੀਆਂ, ਉਹਨਾਂ ਵਿੱਚੋਂ ਸਤਾਰਾਂ ਪਰਸੈਂਟ ਜਿਹੜੀਆਂ ਸੀ ਉਹ ਇਲੈਕਟ੍ਰਿਕ ਸੀ, ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਸਿਰਫ ਤੇਰਾਂ ਪਰਸੈਂਟ ਸੀ ਤੇ ਇਹ ਦੋ ਹਜ਼ਾਰ ਮਾਫ ਕਰਨਾ ਦੋ ਹਜ਼ਾਰ ਚੌਵੀ ਦੇ ਵਿੱਚ ਸਤਾਰਾਂ ਪਰਸੈਂਟ ਸੀ, ਦੋ ਹਜ਼ਾਰ ਤੇਈ ਦੇ ਵਿੱਚ ਤੇਰਾਂ ਪਰਸੈਂਟ ਸੀ। ਸੋ ਉੱਥੇ ਥੋੜ੍ਹਾ ਜਿਹਾ ਵਾਧਾ ਹੋਇਆ। ਟੋਟਲ ਜਿਹੜੀਆਂ ਕੈਨੇਡਾ ਦੇ ਵਿੱਚ ਪਿਛਲੇ ਸਾਲ ਦੋ ਲੱਖ ਬਵੰਜਾ ਹਜ਼ਾਰ ਦੇ ਕਰੀਬ ਜਿਹੜੀਆਂ ਗੱਡੀਆਂ ਸੀ ਉਹ ਇਲੈਕਟ੍ਰਿਕ ਵਿਕੀਆਂ ਨੇ, ਇਲੈਕਟ੍ਰਿਕ ਜਾਂ plug in hybrid electric car ਜਿਹੜੀ ਆ ਉਹ ਵਿਕੀ ਹੈ। ਤੇ ਇਹਦੇ ਵਿੱਚ ਅਸਲੀ ਜਿਹੜਾ ਕੈਨੇਡਾ ਦੀ ਸਮੱਸਿਆ ਉਹ ਇੱਥੇ ਵੀ ਆ ਕਿ ਇੱਥੇ ਬਣਦੀਆਂ ਨਹੀਂ ਬਹੁਤੀਆਂ ਗੱਡੀਆਂ, ਸਿਰਫ ਪੱਚੀ ਹਜ਼ਾਰ ਗੱਡੀਆਂ ਕੈਨੇਡਾ ਦੇ ਵਿੱਚ ਮੈਨੂਫੈਕਚਰ ਹੋਈਆਂ, ਬਾਕੀ ਜਿਹੜਾ ਹੈ ਯੂ ਐਸ ਏ ਦੀ ਮਾਰਕੀਟ ਜਾਂ ਹੋਰਨਾਂ ਵਿਸ਼ਵ ਦੀ ਮਾਰਕੀਟ 'ਤੇ ਰਿਲਾਈ ਕਰਨਾ ਪੈਂਦਾ ਹੈ ਜੀ। ਸੋ ਕੈਨੇਡਾ ਮੁਲਕ ਦੀ ਥੋੜ੍ਹੀ ਜਿਹੀ ਇਹਦਾ ਜੀਓਗ੍ਰਾਫਿਕ ਸਥਿਤੀ ਰਣਜੀਤ ਜੀ ਹੋਰ ਹੈ, ਇਹਨਾਂ ਦਾ ਸੋਚਣ ਵਿਚਾਰਨ ਦਾ ਤਰੀਕਾ ਵੀ ਥੋੜ੍ਹਾ ਵੱਖਰਾ ਹੈ ਜੀ।
ਜੀ ਬਿਲਕੁਲ ਜੀ, ਬੜੇ ਵੱਡੇ ਕਾਰਨ ਤੁਸੀਂ ਦੱਸੇ ਨੇ ਜਿਸ ਕਰਕੇ ਜਿਹੜੀ ਹੈ ਵਿਕਰੀ ਇਲੈਕਟ੍ਰਿਕ ਕਾਰਾਂ ਦੀ ਕੈਨੇਡਾ ਵਿੱਚ ਘਟੀ ਹੈ, ਤੇ ਮੈਨੂੰ ਲੱਗਦਾ ਕਿ ਉਹਦੇ ਵਿੱਚ ਠੰਡਾ ਮੁਲਕ ਹੋਣਾ ਜਾਂ ਠੰਡ ਬਹੁਤ ਜ਼ਿਆਦਾ ਤੇ ਪੈਣੀ ਇੱਕ ਵੱਡਾ ਵੱਡਾ ਕਾਰਨ ਇੱਕ ਮੰਨਿਆ ਜਾਂਦਾ ਜੀ।
ਇੱਕ ਕਾਰਨ।